ਧੰਨਵਾਦ ਚਿਮਾ ਨਗਰ ਦੇ ਸਤਕਾਰਯੋਗ ਬਜ਼ੁਰਗ ਅੱਗੇ ਗੱਲ ਨਹੀਂ ਅੱਗੇ ਗੱਲ ਨਹੀਂ ਜਿੱਥੇ ਕਹਾਂਗੇ ਆਜੋ ਅੱਗੇ ਆਜੋ ਥੋੜਾ ਜਿਹਾ ਅੱਗੇ ਆਵਾ ਪਰ ਧੰਨਵਾਦ ਜੀ ਧੰਨਵਾਦ ਬਸ بس ਬਹੁਤ ਮਿਹਰਬਾਨ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਬਹੁਤ ਸਾਰਾ ਪਿਆਰ ਤੁਸੀਂ ਦੇ ਰਹੇ ਹੋ ਔਰ ਬੜੇ ਦੇਰ ਤੋਂ ਤੁਸੀਂ ਖੜੇ ਹੋ ਇੱਥੇ ਕਬੀਲਦਾਰੀ ਦੇ ਕੰਮ ਛੱਡ ਕੇ ਮੈਨੂੰ ਪਤਾ ਲੱਗਿਆ ਕਿ ਇਸ ਨਗਰ ਦੇ ਵਿੱਚੋਂ ਜਿੰਨਾ ਪਿਆਰ ਮਿਲ ਰਿਹਾ ਹੈ ਸ਼ਾਇਦ ਇਹ ਨਗਰ ਤਰਨਤਾਰਨ ਵਿਧਾਨ ਸਭਾ ਹਲਕੇ ਚ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਹੱਕ ਚ ਨਿਤਰੂਗਾ ਵੀਰੋ 11 ਤਰੀਕ ਨੂੰ ਜਿਹੜਾ ਬਟਨ ਦਬੋਗੇ ਉਦੇ ਨਾਲ ਕੱਲੀ ਵੋਟ ਨਹੀਂ ਪੈਣੀ ਝਾੜੂ ਨੂੰ ਵੋਟ ਨਹੀਂ ਪੈਣੀ ਉਹ ਤੁਹਾਡਾ ਫਤਵਾ ਹੋਊਗਾ ਆਪਣੇ ਬੱਚਿਆਂ ਦੇ ਭਵਿੱਖ ਦੇ ਹੱਕ 'ਚ ਆਪਣੇ ਜਵਾਨਾਂ ਦੀ ਪੜ੍ਹਾਈ ਦੇ ਹੱਕ 'ਚ ਆਪਣੇ ਬਜ਼ੁਰਗਾਂ ਦੇ ਇਲਾਜ ਕਰਾਉਣ ਵਾਲੀ ਦਵਾਈ ਦੇ ਹੱਕ 'ਚ ਆਪਣੇ ਇਲਾਕੇ ਦੀਆਂ ਸੜਕਾਂ ਬਿਜਲੀ ਟੋਬੇ ਛੱਪੜ ਤੇ ਆਪਣੇ ਨੌਜਵਾਨ ਬੱਚੇ ਬੱਚੀਆਂ ਦੇ ਨੌਕਰੀਆਂ ਦੇ ਹੱਕ 'ਚ ਤੁਸੀਂ ਵੋਟ ਪਾਉਂਗੇ ਜੇ ਕਿਸੇ ਹੋਰ ਬਟਨ ਨੂੰ ਦਬੋਗੇ ਉਹ ਪਾਉਂਗੇ ਲੜਾਈ ਦੇ ਹੱਕ 'ਚ ਉਹ ਪਾਉਂਗੇ ਗੋਲੀਆਂ ਦੇ ਹੱਕ 'ਚ ਉਹ ਪਾਉਂਗੇ ਨਸ਼ਿਆਂ ਦੇ ਹੱਕ 'ਚ ਇਹ ਤੁਸੀਂ ਚੁਣਨਾ ਹੈ ਤੁਸੀਂ ਗੋਲੀਆਂ ਚੁਣਨੀਆਂ ਚਿੱਟੇ ਵਾਲੀਆਂ ਗੋਲੀਆਂ ਚੁਣਨੀਆਂ ਪਿਸਤੌਲਾਂ ਵਾਲੀਆਂ ਗੋਲੀਆਂ ਚੁਣਨੀਆਂ ਤੁਸੀਂ ਲੜਾਈ ਚੁਣਨੀ ਹੈ ਜਾਂ ਫਿਰ ਬਿਜਲੀ ਤੇ ਪੜ੍ਹਾਈ ਚੁਣਨੀ ਹੈ ਇਹ ਤੁਸੀਂ ਚੁਣਨਾ ਤੁਹਾਡਾ ਕੰਮ ਆ ਮਾਵਾ ਪੈਣਾ ਖੜੀਆਂ ਬੜਾ ਪਿਆਰ ਬੜਾ ਸਤਿਕਾਰ ਇਹਨਾਂ ਦਿੱਤਾ ਆ ਗੱਡੀ ਫੁੱਲਾਂ ਨਾਲ ਭਰਤੀ ਵੀਰੋ ਇਹ ਕਿਸਮਤ ਆ ਆळ्या ਨੂੰ ਹੀ ਮਿਲਦਾ ਹੈ ਇਹ ਮਾਵਾ ਪੈਣਾ ਦਾ ਆਸ਼ੀਰਵਾਦ ਪਹਿਲਾਂ ਵੀ ਔਰ ਮਿਲਦਾ ਜਾਂਦਾ ਪਰ ਸੰਭਾਲਣਾ ਬਹੁਤ ਔਖਾ ਹੈ ਇਹਨਾਂ ਫੁੱਲਾਂ ਦੀ ਇੱਜ਼ਤ ਰੱਖਣਾ ਇਹਨਾਂ ਫੁੱਲਾਂ ਦਾ ਮਾਣ ਰੱਖਣਾ ਇਹ ਬਹੁਤ ਵੱਡੀ ਜ਼ਿੰਮੇਵਾਰੀ ਪੈ ਜਾਂਦੀ ਹੈ ਫਿਰ ਜਿੱਤੇ ਫੁੱਲ ਪੈ ਜਾਣ। ਇਸ ਤੋਂ ਪਹਿਲਾਂ ਕਾਲੀਆਂ ਕਾਂਗਰਸੀਆਂ ਨੂੰ ਵੀ ਫੁੱਲਾਂ ਦੇ ਹਾਰ ਪੈਂਦੇ ਰਹੇ ਆ ਪਰ ਉਹਨਾਂ ਨੇ ਆਪਣੇ ਫੁੱਲ ਰੋਲਤੇ ਉਹਨਾਂ ਨੇ ਕਦਰ ਨਹੀਂ ਪਾਈ ਆਪਣੇ ਪਿਆਰ ਸਤਕਾਰ ਦੀ ਤੇ ਅੱਜ ਗਲੀਆਂ 'ਚ ਧੱਕੇ ਖਾਂਦੇ ਫਿਰਦੇ ਆ। ਉਹਨਾਂ ਨੇ ਆਪਣੇ ਚਲਵਾ ਹਾਰ ਫੁੱਲ ਤਾਂ ਰੋਲ ਨਹੀਂ ਸੀ ਉਹਨਾਂ ਨੇ ਤਾਂ ਬਾਣੀ ਰੋਲਤੀ ਗੁਰੂ ਦੀ। ਗਲੀਆਂ ਚ ਬਾਣੀ ਰੋਲਦੀ ਮੁੜ ਕੇ ਕਾਲ ਤੱਕ ਸਭ ਤੇ ਜਾ ਕੇ ਸਾਰਾ ਕੁਝ ਮੰਨ ਗਏ ਵੀ ਹਾਂ ਮੈਂ ਹੀ ਕਰਾਇਆ ਸੀ ਹਾਂ ਮੈਂ ਹੀ ਕਰਾਇਆ ਸੀ ਹਾਂ ਮੈਂ ਹੀ ਕਰਾਇਆ ਸੀ ਦੋ ਦਿਨਾਂ ਬਾਅਦ ਬਾਹਰ ਨਿਕਲ ਕੇ ਸਾਰਾ ਕੁਝ ਵੋਕਰ ਗਏ ਕਹਿੰਦੇ ਨਾ ਮੈਂ ਤਾਂ ਐਵੇਂ ਕਹਿਤਾ ਸੀ ਸੋ ਵੀਰੋ ਇਸ ਨਗਰ ਨੇ ਬੜਾ ਕਸ਼ ਚੱਲਿਆ ਬੜੀਆਂ ਨੇਹਰੀਆਂ ਝੁੱਲੀਆਂ ਨੇ ਬੜੇ ਡਰ ਦੇ ਮਾਹੌਲ ਚ ਨਗਰ ਪਿਛਲੇ ਦਿਨਾਂ ਚ ਆਇਆ ਮੈਂ ਤੁਹਾਨੂੰ ਗਰੰਟੀ ਦਿੰਦਾ ਇਸ ਗੱਲ ਦੀ ਕਿ ਆਪਾਂ ਇਨਤੀਜਾ ਚੋਂ ਬਾਹਰ ਨਿਕਲੋ ਆਪਾਂ ਬਾਹਰ ਨਿਕਲਾਂਗੇ ਸਰਕਾਰ ਤੁਹਾਡੇ ਨਾਲ ਹੈ ਆਪਾਂ ਜਵਾਕਾਂ ਨੂੰ ਪੜਾਈਏ ਆ ਗਰਾਊਂਡ ਬਣਾਈਏ ਸਕੂਲ ਵਧੀਆ ਬਣਾਈਏ ਜਵਾਕਾਂ ਨੂੰ ਅਫਸਰ ਬਣਾਈਏ ਇਹ ਪਿੰਡ ਕਿਸੇ ਫਾਇਰਿੰਗਾਂ ਵਾਸਤੇ ਜਾਂ ਮਾਡਰਾਂ ਵਾਸਤੇ ਮਸ਼ਹੂਰ ਨਾ ਹੋਵੇ ਇਹ ਪਿੰਡ ਖਿਡਾਰੀਆਂ ਵਾਸਤੇ ਇਹ ਪਿੰਡ ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਤੇ ਇਹ ਪਿੰਡ ਵੱਡੇ ਵੱਡੇ ਉੱਚੇ ਆਉਂਦੇ ਆ ਤੇ ਅਫਸਰਾਂ ਵਾਸਤੇ ਮਸ਼ਹੂਰ ਹੋਣਾ ਚਾਹੀਦਾ ਇਹ ਇਹਨਾਂ ਨੇ ਸਾਡੇ ਪਿੰਡ ਬਦਨਾਮ ਕਰਕੇ ਰੱਖਤੇ ਲੋਕ ਇਹ ਵੀ ਕਹਿੰਦੇ ਨੇ ਕਿ ਸਾਡੇ ਪਿੰਡ ਕੋਈ ਰਿਸ਼ਤਾ ਨਹੀਂ ਹੁੰਦਾ ਜੀ ਸਾਡੇ ਚਿੱਟਾ ਇੰਨਾ ਪਛਾਤਾ ਇਹਨਾਂ ਨੇ ਸਾਡੇ ਪਿੰਡੋਂ ਨਾ ਬਰਾਤ ਚੜਹੀ ਐ ਨਾ ਬਰਾਤ ਸਾਡੇ ਪਿੰਡ ਆਈ ਐ ਕੋਈ ਆ ਹਾਲ ਕਰਤਾ ਸਾਡੇ ਪਿੰਡਾਂ ਦਾ ਇਹਨਾਂ ਨੇ ਕਿਹੜੇ ਮੂਹ ਨਾਲ ਵੋਟਾਂ ਮੰਗੀ ਜਾਂਦੇ ਆ ਕਾਲੀ ਕਾਂਗਰਸੀ ਸੁਭੀਰੋ ਇਹ ਇਲਾਕੇ ਨੇ ਬਹੁਤ ਕੱਸ ਚੱਲਿਆ ਬਾਰਡਰ ਦਾ ਏਰੀਆ ਨਾ ਕੋਈ ਮਾਸਟਰ ਆਉਣ ਨੂੰ ਤਿਆਰ ਹੈ ਨਾ ਡਾਕਟਰ ਆਉਣ ਨੂੰ ਤਿਆਰ ਹੈ ਬਦਲੀਆਂ ਕਰਾ ਜਾਂਦੇ ਆ ਹੁਣ ਅਸੀਂ ਨਵੇਂ ਕਾਨੂੰਨਾਂ ਦੇ ਵਿੱਚ ਇੱਥੇ ਡਿਊਟੀ ਕਰਨਾ ਜ਼ਰੂਰੀ ਵੀ ਇੱਥੇ ਤੁਹਾਨੂੰ ਡਿਊਟੀ ਕਰਨੀ ਪਊਗੀ ਜੇ ਗਾਂਹਾਂ ਵਾਲੀ ਡਿਊਟੀ ਵਿੱਚ ਭੱਤੇ ਲੈਣੇ ਨੇ ਇੱਥੇ ਡਿਊਟੀ ਕਰਨ ਦੀ ਵਾਧ ਤਨਖਾਹ ਵੀ ਦੇ ਦਾਂਗੇ ਕਿ ਜੇ ਇੱਥੇ ਇਸ ਲੱਕੇ ਚ ਡਿਊਟੀ ਕਰੋਗੇ ਤੁਹਾਨੂੰ ਵਾਧ ਤਨਖਾਹ ਦੇ ਦਾਂਗੇ ਪਰ ਇੱਥੇ ਦੇ ਜਵਾਕਾਂ ਨੂੰ ਵੀ ਪੜਾਓ ਇਹ ਵੀ ਜਵਾਕ ਨੇ ਇਹ ਵੀ ਇਨਸਾਨ ਨੇ ਇੱਥੇ ਵੀ ਬਹੁਤ ਦਿਮਾਗੀ ਬੱਚੇ ਰਹਿੰਦੇ ਆ ਬੱਚੇ ਖੜੇ ਆ ਆ ਛੋਟੇ ਛੋਟੇ ਇਹਨਾਂ ਦੇ ਦਿਮਾਗ ਚ ਕੋਈ ਰੱਬ ਨੇ ਘਾੜ ਥੋੜੀ ਰੱਖੀ ਆ ਵਧੀਆ ਟੀਚਰ ਮਿਲ ਜਾਣ ਵਧੀਆ ਕੋਚ ਮਿਲ ਜਾਣ ਇਹਨਾਂ ਚੋਂ ਖਿਡਾਰੀ ਨਿਕਲਣਗੇ ਇਹਨਾਂ ਚੋਂ ਅਫਸਰ ਨਿਕਲਣਗੇ ਇਹਨਾਂ ਚੋਂ ਇੰਜੀਨੀਅਰ ਬਣਨਗੇ ਡਾਕਟਰ ਬਣਨਗੇ ਪਰ ਇਹ ਵੀ ਵਧੀਆ ਐਮਐਲਏ ਮਿਲ ਜੇ ਸਰਕਾਰ ਆਪਣੇ ਨਾਲ ਐ ਆਪਣੀ ਸਰਕਾਰ ਐ ਐਮਐਲਏ ਜਿਹੜੇ ਹਸਾਬ ਤੇ ਮੈਂ ਬਦਲਬਾਈ ਦੇਖ ਰਿਆਂ ਐਮਐਲਏ ਤੁਹਾਡਾ ਹਰਮੀਤ ਨੇ ਬਣ ਜਾਣਾ ਬਸ ਫਿਰ ਮੰਗ ਪੱਤਰੇ ਲਿਆ ਕਰਨਗੇ ਦਸਕਤ ਮੇਰੇ ਹੋਇਆ ਕਰਨਗੇ ਇਸ ਇਲਾਕੇ ਨੂੰ ਮੈਂ ਮੇਰੇ ਅਬਦਾ ਇੱਛਾ ਇਸ ਇਲਾਕੇ ਨੂੰ ਮੈਂ ਤਾਂ ਛੋਟਾ ਹੁੰਦਾ ਇਸ ਇਲਾਕੇ ਬਾਰੇ ਖਬਰਾਂ ਹੀ ਪੜਦਾ ਰਹਾ ਵੀ ਪਿੱਛੇ ਰਹਿ ਗਿਆ ਬਹੁਤ ਇਲਾਕਾ ਤੇ ਇਹ ਹਜੇ ਵੇਲੇ ਤੱਕ ਤਾਂ ਦਰਵਾਜ਼ੇ ਕੁੰਡੇ ਲੱਗ ਜਾਂਦੇ ਸੀ ਬਾਈ ਜੀ ਬਹੁਤ ਚੱਲ ਲਿਆ ਯਾਰ ਹੁਣ ਬਾਹਰ ਨਿਕਲੀ ਇਹਨਾਂ ਚੀਜ਼ਾਂ ਚੋਂ ਤੇ ਆਪਾਂ ਇਕੱਠੇ ਹੋ ਕੇ ਤਰੱਕੀਆਂ ਵੱਲ ਨੂੰ ਚੱਲੀਏ ਤਾਂ ਕਿ ਆਪਣੇ ਪਿੰਡਾਂ ਦਾ ਨਾਂ ਜਿਹੜਾ ਹੈ ਉਹ ਪੋਜ਼ਿਟਿਵ ਚੀਜ਼ਾਂ ਜੱਗਗੇ ਹੋਵੇ ਕਿਸੇ ਨੈਗੇਟਿਵ ਚੀਜ਼ਾਂ ਚ ਨਾ ਹੋਵੇ ਜਿੰਨੇ ਵੀ ਪਿੰਡ ਦੇ ਮੋਤਵਾਰ ਸੱਜਣ ਖੜੇ ਨੇ ਸਾਰੀ ਇਹ ਚਾਹੁੰਦੇ ਨੇ ਵੀ ਅਸੀਂ ਬਹੁਤ ਹੋ ਗਿਆ ਜੀ ਸਾਡੇ ਜਵਾਕਾਂ ਨੂੰ ਪੜਾਓ ਅਸੀਂ ਤਾਂ ਚਲੋ ਜਹਾਜੀ ਭੁੱਖੇ ਤੇ ਆਏ ਰਹਿ ਕੇ ਫਾਕੇ ਕੱਟ ਕੇ ਕੱਟ ਲਈ ਗਾਂਹ ਜਵਾਕਾਂ ਦੀ ਜ਼ਿੰਦਗੀ ਬਣ ਜੇ ਹਰੇਕ ਇਹ ਚਾਹੁੰਦਾ ਹੈ ਤੀਜੇ ਨੰਬਰ ਤੇ ਆਪਣਾ ਵਟਣਾ ਝਾੜੂ ਦਾ ਚੋਣ ਨਿਸ਼ਾਨਾ ਹੈ ਮਾਵਾ ਪੈਣਾ ਖੜੀਆਂ ਨੇ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਵੀ ਆਪਣਾ ਚੋਣ ਨਿਸ਼ਾਨ ਇਹ ਤਾਂ ਤੜਕੇ ਤੜਕੇ ਨੇਰੇ ਚ 5 ਵਜੇ ਵੀ ਪਾੜ ਲੈਂਦੀਆਂ ਨੇ ਵੀ ਝਾੜੂ ਕਿੱਥੇ ਜੇ ਪਿਆ ਤੁਸੀਂ ਬਾਲੇ ਖੁਸ਼ ਨਾ ਹੋ ਜੇ ਲੋੜ ਪੈ ਜੇ ਹੱਥ ਨੇ ਜੇ ਵੀ ਪਾੜ ਲੈਂਦੀਆਂ ਨੇ ਸ਼ਾਮ ਨੂੰ ਵੀ ਲੱਭ ਜਾਂਦਾ ਉਹ ਵੀ ਝਾੜੂ ਸੋ ਵੀਰੋ ਪਰ ਜਿਹੜਾ ਝਾੜੂ 11 ਤਰੀਕ ਨੂੰ ਤੁਸੀਂ ਵਟਣ ਦੱਪੋਂਗੇ ਨਾ ਉਹਦੇ ਨਾਲ ਵੇੜੇ ਦੀ ਸਪਾਈ ਨਹੀਂ ਹੋਣੀ ਉਹਦੇ ਨਾਲ ਘਰ ਦੀ ਸਫਾਈ ਜਾਂ ਦੁਕਾਨ ਦੀ ਜਾਂ ਮਕਾਨ ਦੀ ਸਫਾਈ ਨਹੀਂ ਹੋਣੀ ਉਹਦੇ ਨਾਲ ਪੂਰੇ ਲੱਕੇ ਦੀ ਸਫਾਈ ਹੋਊਗੀ ਤਰਨ ਤਰਨ ਬਰਾਂ ਸਵਾ ਹਲਕੀ ਦੀ ਸਫਾਈ ਹੋਊਗੀ ਆ ਜਿਹੜਾ ਰਾਜਨੀਤਿਕ ਗੰਦ ਪਾਇਆ ਇਹਨਾਂ ਨੇ ਸੋ ਵੀਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਹੀ ਖੜੇ ਆ ਇਦਾਂ ਹੀ ਆਉਨੇ ਆ ਆ ਮੈਂ ਤਾਂ ਕਿਸਮਤ ਵਾਲਾ ਜੀ ਮੇਰੇ ਤਾਂ ਪੱਗ ਜਿਹੜੀ ਹੈ ਜਦੋਂ ਜਾਣੇ ਆ ਸ਼ਾਮ ਨੂੰ ਕਿਤੇ ਵੀ ਰਹਿਣਾ ਹੁੰਦਾ ਜਾ ਕੇ ਜਦੋਂ ਝਾੜਦੇ ਆ ਕੱਪੜੇ ਤਾਂ ਫੁੱਲ ਨਿਕਲਦੇ ਨੇ ਮੈਂ ਸ਼ੀਸ਼ੇ ਮੂਰੇ ਖੜ ਕੇ ਪ੍ਰਮਾਤਮਾ ਦਾ ਸ਼ੁਕਰੀਆ ਸ਼ੁਕਰਾਨਾ ਕਰਦਾ ਵੀ ਪ੍ਰਮਾਤਮਾ ਕੋਈ ਕਿਸਮਤ ਪੁਰਾਣੇ ਜਨਮਾਂ ਦੇ ਕੋਈ ਪੁੰਨ ਪੰਨ ਕੋਈ ਸਾਹਮਣੇ ਆਗੇ ਹੋਣਗੇ ਕੋਈ ਕੀੜਿਆਂ ਦੇ ਭੌਣ ਨੂੰ ਚੌਲ ਪਾਤੇ ਹੋਣੇ ਕਿਸੇ ਗਊ ਨੂੰ ਪੇੜਾ ਦੇਤਾ ਹੋਣਾ ਵੀ ਜਿਹੜਾ ਤੂੰ ਆ ਪਿਆਰ ਦੇਈ ਜੰਨਾ ਹੈ ਵੀ ਗੱਡੀਆਂ ਫੁੱਲਾਂ ਨਾਲ ਭਰ ਜਾਂਦੀਆਂ ਨੇ ਪੱਗਾਂ ਫੁੱਲਾਂ ਨਾਲ ਭਰ ਜਾਂਦੀਆਂ ਨੇ ਮਾਵਾਂ ਸਿਰ ਪਲੋਸਦੀਆਂ ਨੇ ਭੈਣਾਂ ਦੁਆਵਾਂ ਦਿੰਦੀਆਂ ਮੁੰਡੇ ਖੁੰਡੇ ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਬਜ਼ੁਰਗ ਅਸ਼ੀਰਵਾਦ ਦਿੰਦੇ ਨੇ ਜਾਉਂਦਾ ਰਹਿ ਪੁੱਤ ਇਹ ਕਿੱਥੇ ਮਿਲਦਾ ਲੀਡਰਾਂ ਨੂੰ ਅੱਜ ਕੱਲ੍ਹ ਅੱਜ ਕੱਲ੍ਹ ਹਾਲਾਤ ਇਹ ਨੇ ਇੱਕ ਪਸਦਾ ਆ ਪਿਆਰ ਹੈ ਆ ਤੁਹਾਡੇ ਸਾਹਮਣੇ ਹੀ ਹੈ ਆ ਪਿਆਰ ਹੈ ਤੇ ਦੂਜੇ ਪਾਸੇ ਕਾਲੀ ਕਾਂਗਰਸੀ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਜੂ ਉਂਗਲੀਆਂ ਕਿੰਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਕੱਦੀ ਹੋਏ ਲੈ ਜਾਂਦੇ ਅਜੇ ਉਂਗਲੀਆਂ ਨਾਲ ਲੈ ਜਾਣ ਸ਼ਾਮ ਪਛਲਾ ਤਾਂ ਲਈ ਜਾਂਦੇ ਆ ਕਿਉਂਕਿ ਖਾਲੀ ਹੱਥ ਜਾਣ ਦਾ ਉਹਨਾਂ ਨੂੰ ਆਦਤ ਹੈ ਨਹੀਂ ਰਿਵਾਜ ਹੈ ਨਹੀਂ ਉਹਨਾਂ ਤੋਂ ਦੂਰ ਹੀ ਰਹੋ ਉਹਨੂੰ ਦੂਰੋਂ ਹੀ ਸਾਸ੍ਰੀ ਘਰ ਬੁਲਾ ਦਿਓ ਚੰਗਾ ਭਾਈ ਧੰਨਵਾਦ ਬਸ 14 ਤਰੀਕ ਤੋਂ ਬਾਅਦ ਤਾਂ ਬੈਸੀ ਨਹੀਂ ਆਉਣੇ ਉਹ ਰਿਜ਼ਲਟ ਆਜੂ ਫੇਰ ਨਹੀਂ ਆਉਂਦੇ ਉਹ ਹੁਣ ਵੀ हट ਗਏ ਹੁਣ ਹੀ हट ਗਏ ਪਤਾ ਲੱਗ ਗਿਆ ਹੋਣਾ ਉਹਨਾਂ ਨੂੰ हां इत्थे कोई ਨਹੀਂ ਆਉਂਦਾ ਜੀ ਇੱਥੇ ਕੌਣ ਆਊਗਾ ਜੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਗੱਲ ਬਣਨੀ ਨਹੀਂ ਉਧਰ ਫਿਰਦੇ ਆ ਉਹ ਦੇਖ ਲਓ ਤੁਸੀਂ ਮੈਂ ਹੈਰਾਨ ਆ ਮੈਂ ਤਾਂ ਕਦੋਂ ਦਾ ਲੜੀ ਜਾਂਦਾ 2014 ਦਾ ਮੇਰੇ ਨਾਲ ਬਾਹ ਪਿਆ ਹੋਇਆ ਹੈ ਪਹਿਲਾਂ ਪਾਰਲੀਮੈਂਟ 'ਚ ਲੜਾਈ ਹੋਈ ਗਈ ਹੈ ਹਰਸਿਮਰਤ ਕੌਰ ਨਾਲ ਹਾਂ ਹੁਣ ਇੱਥੇ ਕਿਤੇ ਨਾ ਕਿਤੇ ਕਿਉਂਕਿ ਇਹੋ ਜਿਹਾ ਬਿਆਨ ਦੇ ਦਿੰਦੇ ਆ ਵੀ ਹੈਰਾਨ ਹੈ ਵੀ ਉਹਨੂੰ ਬੋਲਣ ਵੇਲੇ ਸ਼ਰਮ ਤਾਂ ਕੀ ਹੋਣੀ ਤੁਹਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਆ ਆ ਹੁਣ ਪਿੱਛੇ ਜੇ ਕਹਿੰਦੀ ਬੀਬਾ ਕਹਿੰਦੀ ਜੋ ਸਾਡੀ ਸਰਕਾਰ ਹੁੰਦੀ ਸੀ ਤਰਨਤਾਰ ਦੀ ਕਿਸੇ ਪਿੰਡ ਚ ਬੋਲਦੀ ਐ ਕਹੋ ਤਾਂ ਮੇਰੇ ਕੋਲ ਵੀਡੀਓ ਵੀ ਪਈ ਐ ਕਹਿੰਦੀ ਜੋ ਸਾਡੀ ਸਰਕਾਰ ਹੁੰਦੀ ਸੀ ਕਾਲੀਆਂ ਦੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਮੈਂ ਕਿਹਾ ਬਿਲਕੁਲ ਸਹੀ ਕਹਿਨੀ ਆ ਬੀਬਾ ਉਦੋਂ ਚਿੱਟੇ ਨੂੰ ਲੋਕ ਮਜੀਠੀਆਂ ਕਹਿੰਦੇ ਹੁੰਦੇ ਸੀ ਵੀ ਥੋੜਾ ਜਿਹਾ ਮਜੀਠੀ ਆਇਆ ਕਹਿੰਦਾ ਨਾ ਭਾਈ ਜੀ ਮੇਰੇ ਕੋਲ ਤਾਂ 2 ਗ੍ਰਾਮ ਆਪਣੇ ਜੋਗ ਹੀ ਹੈ ਉਦੋਂ ਮਜੀਠੀਆ ਕਹਿੰਦੇ ਸੀ ਚਿੱਟੇ ਦਾ ਨਾਂ ਨਹੀਂ ਪਤਾ ਸੀ ਬਿਆਨ ਦੇਣ ਵੇਲੇ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ ਹੱਦ ਹੈ ਮੈਨੂੰ ਹੈਰਾਨੀ ਦੀ ਹੱਦ ਹੈ ਜੀ ਵੀ ਇੰਨੇ ਵੀ ਠੀਠ ਇੰਨੀ ਮੋਟੀ ਚਮੜੀ ਦੇ ਹੋ ਸਕਦੇ ਨੇ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ ਇਹ ਚੋਨਾ ਚੋਨਾ ਆ ਗਿਆ ਤੇ ਨਾਲੇ ਚੋਨਾ ਆ ਗਿਆ ਮੈਂ ਕਿਹਾ ਓਏ ਪਤਾ ਨਹੀਂ ਚੋਨਾ ਕਹਿੰਦੀ ਐ ਪਤਾ ਨਹੀਂ ਚੋਨਾ ਕਹਿੰਦੀ ਐ ਕਿਉਂਕਿ ਪੰਜਾਬੀ ਤਾਂ ਕਦੇ ਪੜ੍ਹੀ ਨਹੀਂ ਜੀ ਊੜਾ ਆੜਾ ਈੜੀ ਸੱਸਾ ਆਉਂਦਾ ਨਹੀਂ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ ਉੱਥੇ ਪੰਜਾਬੀ ਹੈ ਨਹੀਂ ਤੇ ਉਹ ਨਹੀਂ ਉਹ ਜੇ ਪੰਜਾਬੀ ਆਉਂਦੀ ਹੁੰਦੀ ਕੋਈ ਬੰਦਾ ਆਪਣੇ ਬਾਪ ਨੂੰ ਐ ਕਹਿਣਾ ਹੁੰਦਾ ਸਟੇਜ 'ਤੇ ਵੀ ਮੇਰੇ ਪਿਤਾ ਵਰਗਾ ਵੀ ਮੇਰੇ ਬਾਪੂ ਸਮਾਨ ਹੈ ਦੋ ਤਿੰਨ ਵਾਰੀ ਬਾਦਲ ਸਾਹਿਬ ਨੂੰ ਕਿਹਾ ਸੁਖਵੀਰ ਬਾਦਲ ਨੇ ਆ ਤਾਂ ਤੁਰਤੇ ਨਾਲ ਹੀ ਹੁੰਦੇ ਹੋ ਕਦੋਂ ਤੂੰ ਤਾਂ ਬੱਧ ਪਤਾਉ ਇਹ ਕਹਿੰਦੇ ਕਹਿੰਦੇ ਭੱਲਾ ਹੋਇਆ ਲੜਨੇੜਿਓਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਸ਼ੁਕਰ ਹੈ ਟਾਈਮ ਤੇ ਉੱਥੋਂ ਨਿਕਲੇ ਆ ਸਾਡਾ ਹੋਰ ਖੜਾ ਗਿੱਦਲਵਾਹੇ ਵਾਲਾ ਐਮਐਲਏ ਇਹ ਵੀ ਕਹਿੰਦਾ ਕਹਿੰਦਾ ਬਹੁਤ ਟਾਈਮ ਤੇ ਕੱਢ ਲਿਆ ਸਾਨੂੰ ਤਾਂ ਜੀ ਉਹਨਾਂ ਨੇ ਤਾਂ ਐਂ ਕਰਨਾ ਹੁੰਦਾ ਤੰਗ ਬਰਤਣੇ ਬੰਦੇ ਵਰਤ ਕੇ ਛੱਡ ਦਿੰਦੇ ਆਓ ਘਰਾਂ ਦੇ ਘਰ ਬਰਬਾਦ ਕਰਦੇ ਉਹਨਾਂ ਨੇ ਉਹ ਨਹੀਂ ਰਹਿਮ ਕਰਦੇ ਵੀਰੋ ਆਪਾਂ ਕਿਤੇ ਰੋਟੀ ਬਦਕਟ ਖਾ ਲਈਏ ਤਿੰਨ ਦਿਨ ਟਿੱਢੀ ਤੋਂ ਹਟਦਾ ਇਹ ਬੰਦਾ ਖਾ ਕੇ ਘਰ ਨਹੀਂ ਮਾਰਦੇ ਪਤਾ ਨਹੀਂ ਕਿੱਥੋਂ ਹਾਜਮੇ ਲਿਆਉਂਦੇ ਇਹਨਾਂ ਨੇ ਬੱਸਾਂ ਖਾ ਗਏ ਸੜਕਾਂ ਖਾ ਗਏ ਬਾਜਰੀ ਖਾ ਗਏ ਰੇਤਾ ਖਾ ਗਏ ਇਹਨਾਂ ਨੂੰ ਕਦੇ ਕੋਈ ਹਾਜਮਾ ਖਰਾਬ ਹੋਇਆ ਮਦਾ ਪਹਿਲਾਂ ਕੈਸਟਾ ਸੀੜੀਆਂ 'ਚ ਵੀ ਆਹੀ ਪਿੱਟਦਾ ਰਿਹਾ ਹਾਂ ਪਰ ਤੁਸੀਂ ਮੌਕਾ ਦਿੱਤਾ ਹੁਣ ਆਪਾਂ ਫੈਸਲੇ ਕਰੀ ਜਾਂਦੇ ਲੋਕਾਂ ਦੇ ਹੱਕ ਦੇ ਫਿਰੇ ਚੀਕਾ ਮਾਰਦੇ ਐ ਸੋ ਰੋਜ਼ ਮੈਨੂੰ ਗਾਲਾਂ ਕੱਢਣ ਵਾਲੇ ਨੇ ਕੱਢੀ ਜਾਓ ਮੈਨੂੰ ਕੀ ਫਰਕ ਪੈਂਦਾ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੈਨੂੰ ਪਤਾ ਸੀ ਮੈਨੂੰ ਪਤਾ ਸੀ ਦੇਖੋ মিডিਆ ਵਾਲੇ ਖੜੇ ਨੇ ਪੜੇ ਲਿਖੇ ਲੋਕ ਖੜੇ ਜਦੋਂ ਵੀ ਕੋਈ ਬੰਦਾ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦਾ ਹੈ ਵੀ ਇਹ ਸਿਸਟਮ ਗਲਤ ਹੈ ਇਹਨੂੰ ਬਦਲਣਾ ਚਾਹੀਦਾ ਹੈ ਇਹ ਸਿਸਟਮ ਨੂੰ ਲੋਕਾਂ ਦੇ ਹੱਕ ਚ ਹੋਣਾ ਚਾਹੀਦਾ ਹੈ ਇਹ ਸਿਸਟਮ ਨੇ ਸਾਡਾ ਭਵਿੱਖ ਖਰਾਬ ਕਰਤਾ ਜਦੋਂ ਵੀ ਕੋਈ ਬੰਦਾ ਇਹੋ ਜੀ ਗੱਲ ਕਰਦਾ ਤਾਂ ਜਿਹੜੇ ਉਹ ਸਿਸਟਮ ਤੋਂ ਫਾਇਦਾ ਲੈਣ ਵਾਲੇ ਬੰਦੇ ਨੇ ਜਿਹੜੇ ਉਹ ਸਿਸਟਮ ਦੇ ਬੈਨੀਫਿਸ਼ੀਰੀ ਨੇ ਲਾਭ ਕਾ ਪਤਰੀ ਨੇ ਜਿਹੜੇ ਉਹ ਸਿਸਟਮ ਦੇ ਉਹ ਫਿਰ ਚੁੱਪ ਕਰਕੇ ਨਹੀਂ ਬਹਿੰਦੇ ਉਹ ਬਾਉਂਸ ਬੈਕ ਕਰਦੇ ਆ ਉਹ ਲੜਦੇ ਆ ਵੀ ਸਾਡੀਆਂ ਕੁਰਸੀਆਂ ਕਿਉਂ ਖੋਈਆਂ ਜਾ ਰਹੀਆਂ ਨੇ ਇਹਨਾਂ ਦੀ ਹਾਲਤ ਉਹ ਹੈ ਆ ਜਿਹੜੇ ਰੌਲਾ ਪਾਉਂਦੇ ਨੇ ਚੀਕਾ ਮਾਰਦੇ ਨੇ ਮੈਨੂੰ ਗਾਣਾ ਕੱਢਦੇ ਨੇ ਇਹ ਉਹੀ ਚੀਜ਼ਾਂ ਨੇ ਦੀਵਾ ਬੁਝਣ ਤੋਂ ਪਹਿਲਾਂ ਜਿਆਦਾ ਫੱਫਾ ਫੱਫਾ ਜੇ ਕਰਦਾ ਹੁੰਦਾ ਬਸ ਦੀਵੇ 'ਚ ਇਹਨਾਂ ਨੇ ਤਿੰਨ ਆਈਆਂ ਕਾਲੀਦਲ ਦੇ ਤਿੰਨ 'ਚੋਂ ਦੋ ਤਾਂ ਹੈ ਨਹੀਂ ਅਯਾਲੀ ਉਧਰ ਪਾਸੇ ਹੋ ਗਿਆ ਦੂਜੇ ਪਾਸੇ ਇੱਕੋ ਜਿਹੜਾ ਉਹ ਸਾਡੇ ਨਾਲ ਆਗੇ ਡਾਕਟਰ ਸਾਹਿਬ ਸੁਖੀ ਕੱਲੀ ਮਜੀਠੇੜੀਕਰ ਵਾਲੀ ਰਹਿ ਗਈ ਉਹ ਉਨੀ ਵਿਧਾਨ ਸਭਾ 'ਚ ਆਉਂਦੀ ਔਣ ਜੋਗੀ ਵਿਚਾਰੀ ਰਹੀ ਵੀ ਨਹੀਂ ਹੁਣ ਉਹ ਤਾਂ ਨਾਬੇ ਤੋਂ ਟਾਈਮ ਮਿਲੇ ਤਾਂ ਉੱਥੇ ਆਵੇ ਉਹ ਠੀਕ ਹੈ ਨਾ ਦੀਵਾ ਬੁੱਝ ਗਿਆ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਉਹ ਰੱਬ ਸੁਣਦਾ ਰੱਬ ਓਏ ਉਹ ਕਹਿੰਦਾ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ 25 ਸਾਲ ਕਹਿੰਦਾ ਰਾਜ ਕਰਾਂਗੇ ਅੱਜ 25 ਬੰਦੇ ਨਹੀਂ ਹੈਗੇ ਵੀ 25 ਬੰਦੇ ਇੱਥੇ ਉਹ ਦੂਜੇ ਇਲਾਕਿਆਂ ਚੋਂ ਲਿਆ ਕੇ ਟਿਕਟਾਂ ਦੇਣੀਆਂ ਪੈ ਰਹੀਆਂ ਨੇ ਉਮਾਲਵੇਚ ਸਾਡੇ ਹਾਲਾਤ ਇਹ ਨੇ ਢੀਂਡ ਸੋ ਵੀ ਹਾਰ ਗਿਆ ਚੰਦੂ ਮਾਜਰਾ ਹਾਰ ਗਿਆ ਹਾਂਜੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦਿੰਦੇ ਆ ਇਹ ਹਾਂਜੀ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦਿੰਦੇ ਆ ਹਾਂਜੀ ਮੈਨੂੰ ਪਤਾ ਹੈ ਮੈਨੂੰ ਪਤਾ ਮੈਨੂੰ ਪਤਾ ਸੋ ਇਹ ਇਹਨਾਂ ਕੋਲੇ ਆ ਚੀਜ਼ ਰਹਿ ਗਈਆਂ ਹੁਣ ਵਿਡਰਾਓ ਲੋਕਾਂ ਨੂੰ ਧਮਕਾਓ ਫਿਰ ਬੋਟਾ ਲੈਣ ਰਾਤ ਧਮਕਾ ਕੇ ਬੋਟਾ ਲੈ ਲਵਾਂਗੇ ਸਾਡੇ ਇਲਾਕੇ ਦਾ ਇਹ ਹਾਲ ਐ ਮਰ ਮਾਲਵੇਚ ਵੀ ਜਦੋਂ ਵੋਟਾਂ ਆਉਂਦੀਆਂ ਨੇ ਨਾ ਅਕਾਲੀ ਦਲ ਵਾਲੇ بڑے بڑے ਜਥੇਦਾਰ ਜਿਹੜੇ ਨੇ ਕੁੰਡੇ ਬੰਦ ਕਰ ਲੈਂਦੇ ਆ ਜਿੰਦੇ ਗੇਟ ਲਾ ਲੈਂਦੇ ਆ ਵੀ ਕਿਤੇ ਅਖਬਾਰ ਵਾਂਗੂ ਐ ਤਹਾਂ ਦੀ ਨਾ ਟਿਕਟਾਂ ਸਿੱਟ ਜਾਣਾ ਵੀ ਟਿਕਟ ਲੈ ਲਓ ਕਾਲੀ ਦਲ ਦੀ ਥੱਲੇ ਉਹ ਇੱਕ ਬਜ਼ੁਰਗ ਕਹਿੰਦਾ ਮੈਂ ਤਾਂ ਥੱਲੇ ਵੀ ਦੇਖਿਆ ਬੇਲੜੀਜੀ ਚ ਵੀ ਕਹਿੰਦਾ ਮੈਂ ਕੱਪੜਾ ਫਸਾਇਆ ਮੈਂ ਕਿਹਾ ਥੱਲੂ ਵੀ ਨਾ ਕਿਤੇ ਐ ਕਰ ਜਾਣਗੇ ਟਿਕਟਾਂ ਹਾਂ ਟਿਕਟਾ ਕਾਲੀ ਦਲ ਦੀ ਟਿਕਟਾਂ ਨਹੀਂ ਲੈਣ ਨੂੰ ਤਿਆਰ ਇਹਨਾਂ ਦੀ ਕੋਈ ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਆ ਯਾਰ ਕੋਈ ਕੰਮ ਕੀਤਾ ਹੋਊਗਾ ਲੋਕਾਂ ਦੇ ਮੱਥੇ ਕਿਵੇਂ ਲੱਗਾਂਗੇ ਕੋਈ ਕੰਮ ਚੱਜਦਾ ਕੀਤਾ ਹੋਊ ਤਾਂ ਵੋਟਾਂ ਪਾਉਣਗੇ ਲੋਕ ਬੁਧੇਰੀਆਂ ਪਾਈਆਂ ਵੀ ਨੇ ਭਾਈ ਬਕਸੇ ਭਰਤੇ ਇਹਨਾਂ ਦੇ ਪਰ ਨਹੀਂ ਇਹਨਾਂ ਤੋਂ ਬਰਦਾਸ਼ਤ ਹੋਈਆਂ ਸਾਮੀਆਂ ਨਹੀਂ ਗਈਆਂ ਪੰਜਾਬੀ ਦਾ ਅਖਰ ਹੈ ਅੱਤ ਆੜੇ ਤੇ ਅਦਕ ਤੱਤਾ ਅੱਤ ਜਦੋਂ ਅੱਤ ਹੋ ਜਾਂਦੀ ਹੈ ਨਾ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅਦਕ ਦੀ ਟਿੱਪੀ ਕਦੋਂ ਬਣ ਗਈ ਆੜੇ ਤੇ ਟਿੱਪੀ ਤੱਤਾ ਅੰਤ ਇਹਨਾਂ ਦਾ ਅੰਤ ਹੋ ਗਿਆ ਪੈਸੇ ਕਹਿੰਦੇ ਸਾਡੇ ਕੋਲੇ ਬਹੁਤ ਨੇ ਪੈਸੇ ਵੰਡਾਂਗੇ ਅਸੀਂ ਦੋ ਤਿੰਨ ਰਾਤਾਂ ਪਹਿਲਾਂ ਕਹਿੰਦੇ ਅਸੀਂ ਪੈਸੇ ਵੰਡਾਂਗੇ ਮੈਂ ਤੁਹਾਨੂੰ ਬੇਨਤੀ ਕਰਦਾ ਚੀਮੇ ਵਾਲਿਓ ਮੈਂ ਕਲਸ ਵਾਲਿਆਂ ਨੂੰ ਵੀ ਇਹੀ ਕਹਿ ਕੇ ਆਇਆ ਨਸ਼ਾਇਰੇ ਢਾਲੇ ਵਾਲਨ ਵੀ ਇਹੀ ਕਹਿ ਕੇ ਆਇਆ ਸਾਰੇ ਪਿੰਡਾਂ 'ਚ ਮੈਂ ਇਹੀ ਕਹਿ ਕੇ ਆਇਆ ਵੀ ਜੇ ਪੈਸੇ ਵੰਡਣ ਆਏ ਹੱਥ ਬਨ ਕੇ ਬੇਨਤੀ ਹੈ ਮੇਰੀ ਜਵਾਬ ਨਾ ਦੇ ਦਿਓ ਲੈ ਲਿਓ ਉਹ ਲక్ష్ਮੀਨੀ ਮੋੜੀ ਦੀ ਹੁੰਦੀ ਇਹਨਾਂ ਨੇ ਕਿਹੜਾ ਝੋਨਾ ਬੀਜਿਆ ਆਪਣੀ ਨੇ ਪੈਸੇ ਆਪਣੀ ਲੁੱਟਿਆ ਹੋਇਆ ਮਾਲ ਆ ਉਹ ਕਈ ਤਾਂ ਨੋਟ ਵੀ ਪਛਾਣ ਲੋਗੇ ਤੁਸੀਂ ਬਜ਼ੁਰਗੋ بیا ਤਾਂ 100 ਦਾ ਨੋਟ ਹੋਇ ਖੁੰਝੇ ਜੇ ਤੇ ਹਰਦੀ ਜੀ ਲੱਗੀ ਹੋਈ ਆ ਉਹੀ ਆ ਉਹ ਜਿਹੜਾ ਸੰਗਰਾਮ ਵੇਲੇ ਦਰਵਾਜ਼ਾ ਸਭ ਟੇਕ ਕੇ ਆਏ ਸੀ ਉਥੋਂ ਹੀ ਆਉਂਦੇ ਇਹਨਾਂ ਦੇ ਸਾਰਾ ਹੀ ਗੋਲ ਕ ਇਹਨਾਂ ਦੀਆਂ ਨੇ ਬਾਈ ਕੰਮ ਕਰ ਦਿਓ ਐ ਫੜ ਕੇ ਪੈਸੇ ਜੇਬ ਚ ਪਾ ਕੇ ਕਹਿ ਦਿਓ ਵੀ ਹਾਂ ਤੇ 11 ਤਰੀਕ ਨੂੰ ਝਾੜੂ ਵਾਲਾ ਪਾਟਨ ਦੱਬ ਕੇ ਕਰਦੇਓ ਵੀ ਹਾਂ ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰਦੋ ਬਖੇਨ ਮਾਫ ਹੈ ਬੜਾ ਸਮਝਦਾਰ ਇਲਾਕਾ ਵੀ ਬੜਾ ਸਮਝਦਾਰ ਇਲਾਕਾ ਜੀ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ ਬੋਲੇ ਸੋਨਿਆ ਇਨਕਲਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮਾਨ ਸਾਹਿਬ ਪੰਜਾਬ ਦੇ ਸਭ ਤੋਂ ਪਹਿਲਾਂ ਤਾਂ ਇਤਿਹਾਸਨ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਐਮਐਲਏ ਕਿੱਧਰ ਬਾਏ ਨਹੀਂ ਰਾਜਪੜਿੰਗਰ ਘਰ ਵਾਲੀ ਕਰਾਈਆ ਹੁਣੇ ਇੰਨਾ ਕਰਕੇ ਹੀ ਮੇਰੇ ਨਾਂ ਦੇ ਅੱਖਰ ਤਿੰਨ ਜਿਹੜੇ ਆਪਣਾ ਅੱਜ ਲੱਗੇ ਐਮਐਲਏ ਉਹ ਮਾਨ ਸਾਹਿਬ ਦੀ ਬਦੌਲਤ ਆ ਤੇ ਇੱਕ ਬੇਨਤੀ ਹੈ ਮਾਨ ਸਾਹਿਬ ਇਹ ਸਾਰੇ ਪਿੰਡ ਦੀ ਕਿਉਂਕਿ ਮੈਂ ਇੱਥੇ ਰੋਜ਼ ਆਉਣਾ ਦੀ ਡੇਲੀ ਇਹ ਕਹਿੰਦੇ ਜੀ ਸਾਨੂੰ ਸਾਡੇ ਭਰਾ ਨੂੰ ਉਹਨਾਂ ਨੇ ਗੈਂਗਸਟਰਾਂ ਨੇ ਮਾਰਤਾ ਤੇ ਸਾਨੂੰ ਇਨਸਾਫ ਨਹੀਂ ਮਿਲਿਆ ਇਸ ਗੱਲ ਦਾ ਤੁਸੀਂ ਪੂਰਨ ਅੱਜ ਸਾਰੀ ਪੰਚਾਇਤ ਦੇ ਵਿੱਚ ਅਨਾਉਂਸ ਕਰਕੇ ਜਾਓ ਵੀ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਤੁਹਾਡੇ ਭਰਾ ਨੂੰ ਇਨਸਾਫ ਦਵਾਉਂਗਾ ਮੈਂ ਔਰ ਤੁਹਾਡੇ ਤੇ ਇਹਨਾਂ ਸਾਰਿਆਂ ਨੂੰ ਬਹੁਤ ਵੱਡਾ ਭਰੋਸਾ ਮਾਂਸਾ ਬਿਲਕੁਲ ਬਿਲਕੁਲ ਦੇਖੋ ਇਹ ਜੋ ਵੀ ਬੰਦਾ ਕਾਨੂੰਨ ਨੂੰ ਹੱਥ ਚ ਲਊਗਾ ਉਹਤੇ ਕਾਰਵਾਈ ਸਖਤ ਹੋਊਗੀ ਆਪਾਂ ਨਾ ਕਿਸੇ ਤੇ ਗੱਲਾਂ ਖਾਣੇ ਆ ਨਾ ਕਿਸੇ ਤੋਂ ਕਮਿਸ਼ਨ ਲੈਣੇ ਆ ਨਾ ਹੀ ਆਪਾਂ ਕੋਈ ਇਹ ਆ ਵੀ ਆਪਾਂ ਪਾਲਿਆ ਆਪਾਂ ਲਿਆਂਦੇ ਆ ਸਿੰਪਲ ਗੱਲ ਐ ਕਿ ਜੇ ਸਖਤ ਤੋਂ ਸਖਤ ਸਜ਼ਾ ਮਿਲੂਗੀ ਤਾਂ ਫਿਰ ਅਗਲੀ ਵਾਰ ਕੋਈ ਵੀ ਬੰਦਾ ਇਹੋ ਜਿਹਾ ਜੁਲਮ ਕਰਨ ਤੋਂ ਕਤਰਾਊਗਾ ਡਰੂਗਾ ਵੀ ਯਾਰ ਉਥੇ ਜੇ ਕਿਤੇ ਜੇ ਕਿਤੇ ਐਦਾਂ ਹੀ ਰਹਿ ਗਏ ਫਿਰ ਹੌਸਲਾ ਵੱਜ ਜਾਂਦਾ ਵੀ ਉਹਦਾ ਕੀ ਕਰ ਲਿਆ ਫਲਾਣੇ ਪਿੰਡ ਵਾਲੇ ਦਾ ਕੀ ਕਰ ਲਿਆ ਫਿਰ ਹੌਸਲਾ ਵੱਜ ਜਾਂਦਾ ਕਹਿੰਦਾ ਆਦਮੀ ਕੋ ਖੁਲੀ ਆਦਮੀ ਕੋ ਬੁਰੀ ਲੱਤ ਵਿਗਾੜ ਦਿੰਦੀ ਹੈ ਕਬੂਤਰੋਂ ਕੋ ਖੁਲੀ ਛੱਤ ਵਿਗਾੜ ਦਿੰਦੀ ਹੈ ਜੁਰਮ ਕਰਨ ਵਾਲੇ ਇਤਨੇ ਖਤਰਨਾਕ ਨਹੀਂ ਹੋਤੇ ਲੇਕਿਨ ਸਜ਼ਾ ਨਾ ਦੇਕਰ ਅਦਾਲਤ ਵਿਗਾੜ ਦਿੰਦੀ ਹੈ ਸੋ ਇਸ ਕਰਕੇ ਵੀਰੋ ਜੋ ਵੀ ਜਿਨੇ ਵੀ ਕੋਈ ਕਾਨੂੰਨ ਨੂੰ ਹੱਥ ਚਲਿਆ ਕਿਸੇ ਦੀ ਜਾਨ ਲਈਏ ਦੋ ਬੜਾ ਤਾਂ ਪਾਪ ਨਹੀਂ ਹੋ ਸਕਦਾ ਇਨਸਾਨ ਦੀ ਜਾਨ ਲਈਏ ਸਖਤ ਤੋਂ ਸਖਤ ਕਾਰਵਾਈ ਹੋਊਗੀ ਬਤੌਰ ਮੁੱਖ ਮੰਤਰੀ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਨਾਂ ਇਲੈਕਸ਼ਨ ਤੋਂ ਬਾਅਦ ਆਪਾਂ ਬੈਠਾਂਗੇ ਇਸ ਗੱਲ ਤੇ ਪਹਿਲਾ ਫੈਸਲਾ ਪਬਲਿਕ ਦਾ ਜਨਤਾ ਦੀ ਕਚਹਿਰੀ ਦਾ 11 ਤਰੀਕ ਨੂੰ ਤੁਸੀਂ ਦੇ ਦਿਓ ਉਸ ਤੋਂ ਬਾਅਦ ਜੋ ਜਨਤਾ ਦੀ ਕਚਹਿਰੀ ਮੈਨੂੰ ਕਹੂਗੀ ਮੈਂ ਆਪਣਾ ਫੈਸਲਾ ਸੁਣਾਵਾਂ ਬਹੁਤ ਧੰਨਵਾਦ ਸਰ ਭਗਵੰਤ ਮਾ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਪੰਜਾਬ ਤੇ ਹਰਵਨ ਪਿਆਰੇ ਭਗਵੰਤ ਜੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮਾਇ ਰੰਗ ਦੇ ਮੇਰਾ ਰੰਗ